ਦੇ ਨਾਲ ਆ ਤੇ ਜਦੋਂ ਗੱਲਾਂ ਹੋਈਆਂ ਨੇ ਨੇੜੇ ਹੋ ਜਾਣਗੇ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਹੈ ਮੇਰੇ ਮਿੱਤਰੋ। ਇਹ ਕਹਿੰਦੇ ਪਾਲਾ ਘਲੋਟੀ ਵਾਲਾ। ਲੋ ਪਹਿਲੀ ਕਬੱਡੀ ਦੇ ਕਹਿੰਦੇ ਚੱਕੇ ਜਾਮ ਹੋਣਗੇ ਜਾਂ ਨਹੀਂ। ਆਓ ਸਾਹਮਣੇ ਵੱਖਰਾ ਸਵਾਦ। ਨੰਬਰ ਕਹਿੰਦੇ ਪਾਲਾ ਘਲੋਟੋ ਬਿਰਜੀ welcome ਦੋ ਬੁਰਜੀ। ਇਹਦੇ ਪਿੰਡ ਦੇ ਵਿੱਚ ਪਹਿਲਾਂ ਦੋ ਬੁਰਜੀਆਂ ਸਨ, ਇਤਿਹਾਸ ਬਹੁਤ ਵੱਡੇ ਨੇ। ਤੇ ਦੂਜੇ ਪਾਸੇ ਕਾਲਵਾ ਪਿੰਡ ਹੈ, ਇਹ ਕਹਿੰਦੇ ਖਡੂਰ ਸਾਹਿਬ ਦੇ ਇਲਾਕੇ ਦਾ ਜਾਫੀ ਹੈ, ਇਹ ਗੋਇੰਦਵਾਲ ਸਾਹਿਬ ਦੇ ਨੇੜਿਓਂ ਚੱਲ ਕੇ ਆਇਆ ਹੈ। ਆਓ ਤੇ ਚੌਥਾ ਜ਼ਿਲ੍ਹਾ ਉਹ ਗੁਰਦਾਸਪੁਰ ਮਾਝੇ ਦੇ ਹਿੱਸੇ ਆ ਗਿਆ। ਆਹ ਗੁਰਦਾਸਪੁਰ ਦੇ ਵਿੱਚੋਂ ਚੱਲ ਕੇ ਆਇਆ ਹੈ। ਤੇ ਦੂਜੇ ਪਾਸੇ ਉਹ ਬੱਲੇ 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 ਕਿ ਕੰਮ ਕਰ ਦੱਸ ਤੇਰਾ ਕੀ ਚੋਪਰਾ।
ਆ ਹੱਲਾ ਗੋਲਾ ਰੱਖੀ ਦਾ ਇਸ ਮਾਈਕ ਤੋਂ ਭਰਾ ਨਹੀਂ ਕਹਿੰਦਾ, ਜਿਹੜੇ ਭਰਾ ਕਹੇ ਹੈ ਉਹ ਬਣਾ ਕੇ ਰੱਖੇ ਹੈ, ਔਰ ਜਿਨ੍ਹਾਂ ਨੇ ਸਾਨੂੰ ਭਰਾ ਮੰਨਿਆ ਉਹਨਾਂ ਨੇ ਸਾਨੂੰ ਭਰਾਵਾਂ ਦੀ ਥਾਂ ਰੱਖਿਆ ਹੈ। ਗੌਰਵ ਚੀਮਾ ਵੀ ਸਾਡਾ ਭਰਾ ਹੈ। ਲਓ ਜੀ ਸਾਈਡ ਹੁਣ ਵੇਖਦਾ ਬੱਲੇ ਸਿਰਾ ਨਜ਼ਾਰਾ ਮਲੇਰਕੋਟਲੇ ਵਿੱਚ ਮੀਕਿਆ, ਸਵਾਦ ਆ ਗਿਆ, ਨਜ਼ਾਰਾ ਆ ਗਿਆ।
ਮਲੇਰਕੋਟਲੇ ਦੀ ਧਰਤੀ ਹੈ, ਸਵਾਦ ਨਾ ਖੇਡ ਕਬੱਡੀ ਦਾ। ਇਧਰ ਕਹਿੰਦੇ ਛੋਟੇ ਟਾਰਜਨ ਨੇ ਕੰਬਾਈਨ ਤੋਂ, ਉਹ ਕਹਿੰਦੇ ਘਾਗੇ ਵਾਲੇ ਨੂੰ ਦੋ ਜੱਫੇ 1000 ਦੇ ਹੋਣਗੇ। ਇਧਰ ਕਹਿੰਦੇ ਸ਼ੈਫੀ ਹੋਣੀ ਵੀਰ ਨੇ। ਆਓ ਸਾਹਮਣੇ ਕਹਿੰਦੇ ਪਾਲੇ ਦੀ ਪਾਈ ਹੋਈ ਕਬੱਡੀ ਤੇ ਲਵਲੀ ਹੈ ਕਹਿੰਦੇ ਮਹਿਮਦਵਾਲ ਦੀ ਧਰਤੀ ਦਾ। ਨਾ ਪਕੜਾ ਜੋ ਹੋਣਾ ਸੀ ਹੋ ਗਿਆ। ਉਹ ਨਾਲੇ ਆਪ ਦੇਖਿਓ ਧਿਆਨ ਨਾਲ, ਭਾਵੇਂ ਫੋਕਸ ਭਾਵੇਂ ਜ਼ੂਮ ਕਰ ਲਿਓ। ਆ ਕਹਿੰਦੇ ਘਾਗੇ ਵਾਲਾ, ਘਾਗੇ ਵਾਲਾ, ਉਹ ਬਾਈ ਤਾੜੀ ਪਾ ਬਣਦੀ ਆ।
ਨਹੀਂ ਉਹ ਰੀਸਾਂ ਗੱਭਰੂਆ ਨੇ ਆਖਿਆ, ਪ੍ਰੇਮ ਝਨੇਰ ਵਾਲੇ ਹੈ, ਉਹਨੇ ਪਤਾ ਕੀ ਆਖਿਆ? ਕਹਿੰਦਾ ਬਾਜ ਬਣੋ ਧੋਖੇਬਾਜ਼ ਨਾ ਬਣੋ, ਬਾਜ ਬਣੋ ਧੋਖੇਬਾਜ਼ ਨਾ ਬਣੋ। ਹੰਕਾਰ ਕਹਿੰਦਾ ਮੈਨੂੰ ਕਿਸੇ ਦੀ ਲੋੜ ਨਹੀਂ ਹੈ, ਪਰ ਮੇਰਾ ਤਜਰਬਾ ਕਹਿੰਦਾ ਹੈ ਬੋਲ ਅਮਰੀਕ ਦੇ।
ਆਓ ਦੀਪ ਕਹਿੰਦੇ dubarji ਵਾਲਾ ਕਬੱਡੀ ਪਾ ਰਿਹਾ ਹੈ। ਬਿੱਲੇ ਨੇ ਸਾਰੇ ਪਰਦੇ ਚੱਕਦੇ, ਭੁਲੱਥਾ 'ਚ ਮੇਲਾ ਹੋਇਆ ਤੇ 5-5 ਲੱਖ ਇੱਕ ਟੀਮ ਦਾ ਬਜਟ ਸੀਗਾ। ਪਰ ਆਓ ਦੇਖੋ ਸਾਹਮਣੇ ਅੱਜ ਧਰਤੀ ਮਲੇਰ।